ਅੱਜ ਆਪਾਂ ਗੱਲ ਕਰਦੇ ਹਾਂ ਬੱਚਿਆਂ ਦੀ। ਆਪਣੇ ਬੱਚਿਆਂ ਨੂੰ ਨਾ ਵੈਸੇ ਜਿੰਨਾ ਮਰਜ਼ੀ ਝਿੜਕੋ, ਕੁੱਟੋ, ਪਰ ਦੋ ਟਾਈਮ ਕਦੇ ਨਾ ਉਹਨਾਂ ਨੂੰ ਕੁੱਟੋ। ਇੱਕ ਰਾਤ ਨੂੰ ਸੌਣ ਤੋਂ ਪਹਿਲਾਂ, ਇੱਕ ਸਵੇਰੇ ਸਕੂਲ ਜਾਣ ਤੋਂ ਪਹਿਲਾਂ, ਕਿਉਂਕਿ ਉਹਨਾਂ ਦੇ ਜਿਹੜਾ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜੀਆਂ ਆਪਾਂ ਉਹਨਾਂ ਨੂੰ ਝਿੜਕਦੇ ਹਾਂ, ਕੁੱਟਦੇ ਹਾਂ, ਉਹਨਾਂ ਦੇ ਜਿਹੜਾ ਚੇਤਨ ਮਾਈਂਡ ਹੁੰਦਾ, ਸਬਕੌਂਸ਼ੀਅਸ ਮਾਈਂਡ, ਉਹਦੇ ਵਿੱਚ ਉਹ ਗੱਲਾਂ ਚਲੇ ਜਾਂਦੀਆਂ ਨੇ। ਰਾਤ ਨੂੰ ਉਹ ਆਪਣੀ ਪੂਰੀ ਨੀਂਦ ਨਹੀਂ ਲੈ ਸਕਦੇ, ਸਵੇਰੇ ਉਹ ਸਾਰਾ ਦਿਨ ਪਰੇਸ਼ਾਨ ਰਹਿੰਦੇ ਆ ਅਤੇ ਇਸ ਤਰ੍ਹਾਂ ਕਰਕੇ ਉਹਨਾਂ ਦੇ ਉਹੀ ਗੱਲਾਂ ਸਾਰੀ ਰਾਤ ਮਾਇੰਡ 'ਚ ਘੁੰਮੀ ਜਾਂਦੀਆਂ ਨੇ। ਅਤੇ ਉਹਨਾਂ ਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਪਿਆਰ ਨਾਲ ਹੀ ਸੁਲਾਓ ਅਤੇ ਇੱਕ ਸਕੂਲ ਜਾਣ ਤੋਂ ਪਹਿਲਾਂ ਸਕੂਲ ਜਾਣ ਤੋਂ ਪਹਿਲਾਂ ਉਹਨਾਂ ਨੂੰ ਕਦੇ ਨਾ ਡਾਂਟੋ, ਕਿਉਂਕਿ ਉਹਨਾਂ ਦੇ ਦੇਖੋ ਜਿਹੜਾ ਆਪਾਂ ਡਾਂਟ ਕੇ ਤੋਰ ਤੋਰਦੇ ਆ ਉਹਨਾਂ ਨੂੰ ਸਕੂਲ, ਉਹੀ ਗੱਲਾਂ ਉਹਨਾਂ ਦੇ ਮਾਇੰਡ 'ਚ ਰਹਿੰਦੀਆਂ ਨੇ, ਘੁੰਮੀ ਜਾਂਦੀਆਂ ਨੇ ਅਤੇ ਉਹਨਾਂ ਦੀ ਪੜ੍ਹਾਈ ਵਿੱਚ, ਸਟੱਡੀ ਵਿੱਚ ਮਾਇੰਡ ਨਹੀਂ ਲੱਗਣਾ। ਅਤੇ ਇਸ ਤਰ੍ਹਾਂ ਇਹ ਦੋ ਹੀ ਟਾਈਮ 'ਤੇ ਬੱਚੇ ਨੂੰ ਕਦੇ ਵੀ ਕੁੱਟਣਾ, ਮਾਰਨਾ ਜਾਂ ਝਿੜਕਣਾ ਨਹੀਂ ਚਾਹੀਦਾ। ਮੇਰੀ ਵੀਡੀਓ ਲਾਈਕ ਕਰਨ ਲਈ, ਸ਼ੇਅਰ ਕਰਨ ਲਈ ਸਭ ਦਾ ਬਹੁਤ ਬਹੁਤ ਧੰਨਵਾਦ। ਬਾਏ।